ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਫਰੀਦਕੋਟ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਧੂੜਕੋਟ ਆਖਰੀ ਪਿੰਡ ਆ ਜਾਂਦਾ। ਇਹ ਤੋਂ ਅਗਾਂਹ ਹੱਦ ਫਿਰੋਜ਼ਪੁਰ ਜ਼ਿਲ੍ਹੇ ਦੀ, ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ। ਦੋ ਪਿੰਡ ਆ ਜਾਂਦੇ, ਮਾਹਲਾ ਕਲਾਂ ਮੋਗੇ ਦਾ ਆ ਜਾਂਦਾ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਸ਼ੁਰੂ ਹੋ ਜਾਂਦਾ। ਇੱਥੇ ਫਰੀਦਕੋਟ ਦੀ ਹੱਦ ਆ ਜਿਹੜੀ ਉਹ ਖਤਮ ਹੋ ਜਾਂਦੀ ਆ। ਤੋਰ ਦੇ ਵੀਰੇ ਗਾਂ ਨੂੰ ਮਾੜਾ ਜਿਹਾ। ਚੌਥਾ ਸੂਆ ਗਾਂ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਆ ਸੂਈ ਆ ਮਿੱਤਰੋ। ਸੂਈ ਨੂੰ ਇਹਨੂੰ ਦਿਨ ਆ ਜਿਹੜੇ ਉਹ ਅੱਠ ਦਸ ਹੋ ਗਏ ਹੋਣਗੇ ਵੀਰੇ, ਵੀਹ ਵੀਹ ਦਿਨ ਹੋ ਗਏ ਇਹਨੂੰ ਸੂਈ ਨੂੰ ਕਰਮਾਂ ਵਾਲੀ ਨੂੰ, ਤੇ ਸੋਲਾਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਮਿੱਤਰੋ ਐਨ ਹਾਜ਼ਰ ਨਾਜ਼ਰ ਤਿਆਰ ਆ ਕਰਮਾਂ ਵਾਲੀ ਦੇ। ਚਵਾਈ ਚਵੂਈ ਦੇ ਵਿੱਚ ਪੂਰੀ ਠੰਡੀ ਸੀਲ ਆ ਰੱਜ ਕੇ। ਮੰਨ ਲਓ ਕਹਿਣ ਤੋਂ ਭਾਵ ਨਹੀਂ ਵੀ ਇਹ ਆ ਵੀ ਅਸੀਂ ਆਫ ਕੈਮਰੇ ਤੇ ਗੱਲਾਂ ਬਾਤਾਂ ਕੀਤੀਆਂ, ਬਾਈਆਂ ਦਾ ਵੀ ਜਿਹੜਾ ਘਰੇ ਰੱਖਣ ਵਾਲੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਨਾ ਯਾਰ, ਤੇ ਕਹਿੰਦਾ ਯਾਰ ਮਤਲਬ ਸਰਦਾਰੀ ਚੀਜ਼ ਆ, ਕਿਉਂਕਿ ਹੈ ਵੀ ਵਾਕਿਆ ਬਾਈ ਇਹ ਗੱਲ ਮੰਨਣੀ ਪੈਣੀ ਆ। ਇੱਕ ਤਾਂ ਇਹ ਗਰਮੀ ਨਹੀਂ ਮੰਨਦੀਆਂ ਚੀਜ਼ਾਂ ਤੇ ਬਾਕੀ ਬਾਈ ਕਰਮਾਂ ਵਾਲੀ ਸਾਲ ਪਿੱਛੋਂ ਸੂਣ ਵਾਲੀ ਹਰ ਵਰਿਆਈ ਗਾਂ ਵੇਖੋ ਤੁਸੀਂ ਐਂ ਭਾਵਾਂ ਦੀ ਕੋਈ ਬੈਠੀ ਜਾਵੇ। ਦੁੱਧ ਵੀ ਬਹੁਤ ਚੰਗਾ, ਮਈਆਂ ਵਰਗਾ ਸੰਘਣਾ ਦੁੱਧ, ਫੈਂਟ ਵਾਲਾ ਦੁੱਧ ਆ ਜਾਂਦਾ। ਜੇ ਰੇਟ ਦੀ ਗੱਲ ਕਰ ਲਈਏ ਤਾਂ ਇਹਦਾ ਰੇਟ ਸੱਠ ਹਜ਼ਾਰ ਰੁਪਈਆ ਮਾਲਕਾਂ ਨੇ ਤੈਅ ਕੀਤਾ ਵਾ। ਮਗਰ ਇਹਦੇ ਵੱਛਾ ਵਾ, ਸੂਆ ਇਹ ਚੌਥਾ ਵਾ। ਦੋ ਨੰਬਰ ਤੇ ਜਿਹੜੀ ਮੈਂ ਵੀਰੇ ਇਹਨੂੰ ਵੀ ਤੋਰ ਦਿਓ। ਜਿਹੜੀ ਆ ਮੱਝ ਦੇਖ ਰਹੇ ਆ ਮਿੱਤਰੋ, ਇਹ ਦੂਜਾ ਸੂਆ ਝੋਟੀ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਦੁੱਧੋਂ ਦੋ ਤਿੰਨ ਦਿਨ ਹੀ ਹੋਇਆ ਬਾਈ ਹੁਣ ਇਹਨੇ ਛੱਡੀ ਆ, ਥਣ ਪਾਸ ਹਜੇ ਕਰਾ ਜੂਗੀ। ਦੋ ਤਿੰਨ ਕਿਲੋ ਦੁੱਧ ਦਿੰਦੀ ਸੀਗੀ ਤੇ ਹੁਣ ਇਹਨਾਂ ਨੇ ਬਾਈ ਹੁਣ ਇਹਨੇ ਲਾਤੀ ਆ ਡਰਾਈ ਤੇ ਮਿੱਤਰੋ। ਤੇ ਸੋਹਣੀ ਜਿਹੜੀ ਝੋਟੀ ਆ, ਬਣਦੀ ਤਣਦੀ ਆ, ਸਾਂਭਣ ਵਾਲੇ ਭਰਾ ਦੇ ਫੁੱਲ ਕੰਮ ਦੀ ਆ, ਕਿਉਂਕਿ ਇਹਨੂੰ ਕਰਮਾਂ ਵਾਲੀ ਨੂੰ ਮਿੱਤਰੋ ਤੁਸੀਂ ਪੂਰੀ ਚੰਗੀ ਸਾਂਭ ਲਈ ਤਾਂ ਇਹਨੇ ਰੁੱਤ ਦੇ ਵਿੱਚ ਤਿਆਰ ਹੋਣਾ, ਦੋ ਰੁਪਈਏ ਦੇ ਜੂਗੀ ਤੁਹਾਨੂੰ। ਸਿੰਗਾ ਸੁੰਗਾ ਦੀ ਚੰਗੀ ਆ, ਅੰਗਾ ਪੈਰਾਂ ਦੀ ਚੰਗੀ ਆ ਝੋਟੀ, ਬਾਕੀ ਬਣਦੀ ਤਣਦੀ ਵੀ ਆ। ਇਹਦਾ ਰੇਟ ਆ ਜਿਹੜਾ ਬਾਹਠ ਹਜ਼ਾਰ ਰੁਪਈਆ। ਜੇ ਕੋਈ ਤੁਸੀਂ ਜੋੜਾ ਲੈ ਲੋਗੇ, ਗਾਂ ਤੇ ਮੱਝ ਵੀ ਲੈਣੀ ਆ ਨਾਲ ਜੋੜਾ ਲੈ ਲੋਗੇ ਤਾਂ ਬਾਈਆਂ ਦਾ ਵੀ ਕੋਈ ਗੱਲ ਨਹੀਂ, ਰਲ ਮਿਲ ਕੇ ਆਪਾਂ ਇੱਕੇ ਘਰੇ ਜਾਣਗੇ ਦੋਵੇਂ ਪਸ਼ੂ, ਤਾਂ ਆਪਾਂ ਮਾਣ ਤਾਣ ਬਾਈਆਂ ਦਾ ਜ਼ਰੂਰ ਕਰ ਦਿਆਂਗੇ ਖੁੱਲਾ ਡੁੱਲਾ। ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਥਣ ਪਾਸ ਕਰਾਉਂਦੀ ਆ ਝੋਟੀ, ਦੂਜਾ ਸੂਆ ਵਾ। ਵੀਰੇ ਨੰਬਰ ਦੱਸੀ ਬਈ ਆਪਣਾ ਮਾੜਾ ਜਿਹਾ।
ਨੰਬਰ ਅਠਾਨਵੇਂ ਸੱਤ ਛਿਆਸੀ
ਅਠਾਨਵੇਂ ਸੱਤ ਸੌ ਛਿਆਸੀ ਇੱਕ ਵਾਰੀ ਹੋਰ ਬੋਲ ਦਿਓ,
ਸੱਤਰ ਨੌ ਅਠੱਤਰ। ਅਠਾਨਵੇਂ ਸੱਤ ਛਿਆਸੀ ਸੱਤਰ ਜ਼ੀਰੋ ਸੱਤਰ ਨੌ ਅਠੱਤਰ ਬਾਈ।
ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਸੱਤ ਛਿਆਸੀ ਸੱਤਰ ਨੌ ਅਠੱਤਰ ਬਾਈ।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।